AWAZ-E-KHALAK channel ਦੇ ਵਿੱਚ ਗੈਰਤਮੰਦਾਂ ਤੇ ਦਾਨਿਸ਼ਮੰਦਾਂ ਦਾ ਪੁਰਜੋਰ ਸਵਾਗਤ। ਪੰਜਾਬ ਦੇ ਸਿਆਸੀ ਫਿਜ਼ਾ ਪੂਰੀ ਤਰ੍ਹਾਂ ਗਰਮਾਈ ਹੋਈ ਆ। ਨਵਜੋਤ ਕੌਰ ਸਿੱਧੂ, ਜਿਹੜੇ ਕਿ ਐਕਸ ਐਮਪੀ ਨਵਜੋਤ ਸਿੰਘ ਸਿੱਧੂ ਤੇ ਐਕਸ ਮੰਤਰੀ ਦੇ ਧਰਮ ਪਤਨੀ ਹਨ, ਜਿਉਂ ਹੀ ਉਹ ਪੰਜਾਬ ਦੇ ਗਵਰਨਰ ਨੂੰ ਮਿਲ ਕੇ ਬਾਹਰ ਆਉਂਦੇ ਆ ਤੇ ਪ੍ਰੈਸ ਨੂੰ ਬਿਆਨ ਦਿੰਦੇ ਆ ਵੀ ਤਾਂ ਹੀ ਪੰਜਾਬ ਦਾ ਭਲਾ ਹੋਏਗਾ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਬਣਾਉਣਗੇ, ਕਿਉਂਕਿ ਉਹੀ ਇੱਕ ਇੱਕ ਇਮਾਨਦਾਰ ਵਿਅਕਤੀ ਨੇ ਤੇ ਜਿਹੜੀ ਵੀ ਪਾਰਟੀ ਬਣਾਊਗੀ ਉਹਦੇ ਬਾਰੇ ਉਹ ਸੋਚਣਗੇ। ਭਾਵ ਜੇ ਕਾਂਗਰਸ ਨਹੀਂ ਬਣਾਉਂਦੀ, ਕਿਸੇ ਹੋਰ ਪਾਸਿਓਂ ਵੀ ਆਫਰ ਆਈ ਤਾਂ ਉਹ ਇਸ 'ਤੇ ਵਿਚਾਰ ਕਰ ਸਕਦੇ ਨੇ। ਇਹ ਉਹਨਾਂ ਦਾ ਬਿਆਨ ਸੀਗਾ। ਤੇ ਅੱਗੇ ਉਹਨਾਂ ਨੇ ਕਹਿ ਤਾ ਵੀ ਪੰਜ ਸੌ ਕਰੋੜ ਦੀ ਹੇਰ-ਫੇਰ ਹੁੰਦੀ ਆ ਸੀਐਮ ਸਿਪ ਲਈ ਕਾਂਗਰਸ ਦੇ ਵਿੱਚ ਤੇ ਸਾਡੇ ਕੋਲ ਕਿਸੇ ਨੂੰ ਦੇਣ ਲਈ ਪੈਸੇ ਨਹੀਂ। ਤੇ ਉਸ ਤੋਂ ਬਾਅਦ ਸਿਆਸੀ ਭੁਚਾਲ ਆ ਗਿਆ। ਵਿਰੋਧੀ ਪਾਰਟੀਆਂ ਨੇ ਤਾਂ ਆਵਾਜ਼ ਚੱਕਣੀ ਸੀਗੀ ਵੀ ਦੱਸੋ ਪੰਜ ਸੌ ਕਰੋੜ ਕਿਹਨੇ ਦਿਆ, ਕਿਹਨੇ ਲਿਆ। ਤੇ ਇਸ ਤੋਂ ਬਾਅਦ ਜਿਹੜੇ ਮਿਸਟਰ ਜਾਖੜ ਨੇ, ਬੀਜੇਪੀ ਦੇ ਪ੍ਰਧਾਨ ਅੱਜ ਕੱਲ੍ਹ, ਪਹਿਲਾਂ ਕਾਂਗਰਸ ਪਾਰਟੀ ਸੀਗੇ, ਉਹਨਾਂ ਨੇ ਵੀ ਬਿਆਨ ਦਿੱਤਾ ਵੀ ਸਾਢੇ ਤਿੰਨ ਸੌ ਕਰੋੜ ਦਾ ਵੀ ਮੇਰੇ ਨਾਲ ਕਿਸੇ ਨੇ ਗੱਲ ਕਰੀ ਸੀਗੀ ਪਿਛਲੀ ਟਰਮ ਦੇ ਵਿੱਚ ਵੀ ਹੇਰ ਫੇਰ ਹੋਈ ਹੈ, ਵੀ ਮੈਨੂੰ ਪੱਕਾ ਨਹੀਂ ਪਤਾ ਕੋਈ ਗੱਲ ਕਰਦਾ ਸੀ, ਪੱਕਾ ਨਹੀਂ ਪਤਾ ਗੱਲ ਕਰਦਾ ਸੀਗਾ, ਇਹ ਕੋਈ ਦਲੀਲ ਨਹੀਂ ਹੁੰਦੀ। ਦੋਸ਼ ਕੋਈ ਵੀ ਲਾ ਸਕਦਾ, ਗੱਲ ਦੋਸ਼ਾਂ ਦੇ ਵਿੱਚ ਵਜਨ ਵੀ ਹੋਣਾ ਚਾਹੀਦਾ, ਕਿਉਂਕਿ ਇਸ ਦੋਨੋਂ ਪ੍ਰਮੁੱਖ ਨੇਤਾ ਰਹੇ ਨੇ ਕਾਂਗਰਸ ਪਾਰਟੀ ਦੇ ਵਿੱਚ ਵੀ, ਭਾਵੇਂ ਸਾਡੇ ਕਾਂਗਰਸ ਦੇ ਨਾਲ ਤੇ ਦੂਜੀਆਂ ਪਾਰਟੀਆਂ ਨਾਲ ਸਿਧਾਂਤਕ ਮਤਭੇਦ ਹੋਣੇ ਆ, ਪਰ ਗੱਲ ਇਹ ਆ ਵੀ ਪੰਜ ਸੌ ਕਰੋੜ ਦਾ ਦੋਸ਼ ਲਾਣਾ ਤੇ ਫੇਰ ਉਹਨੂੰ ਸਾਬਤ ਨਾ ਕਰ ਸਕਣਾ ਤਾਂ ਇਹ ਕਾਨੂੰਨੀ ਤੌਰ 'ਤੇ ਵੀ ਬਹੁਤ ਕਈ ਵਾਰ ਮਹਿੰਗਾ ਪੈ ਜਾਂਦਾ। ਔਰ ਇੱਥੇ ਸੁਖਜਿੰਦਰ ਸਿੰਘ ਰੰਧਾਵਾ ਨੇ ਲੀਗਲ ਨੋਟਿਸ ਵੀ ਭੇਜਤਾ ਨਵਜੋਤ ਕੌਰ ਸਿੱਧੂ ਨੂੰ। ਤੇ ਨਵਜੋਤ ਕੌਰ ਸਿੱਧੂ ਨੇ ਇਹ ਬਿਆਨ ਦਿਆ, ਜਦੋਂ ਵੜਿੰਗ ਅਮਰਿੰਦਰ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਰਾਜਾ ਅਮਰਿੰਦਰ ਸਿੰਘ ਵੜਿੰਗ, ਉਹਨਾਂ ਨੇ ਜਿਹੜਾ ਉਹਨਾਂ ਨੂੰ ਸਸਪੈਂਸ਼ਨ ਲੈਟਰ ਕਰਿਆ, ਉਹ ਕਹਿੰਦੇ ਮੈਂ ਅਜਿਹੇ ਬੰਦੇ ਨੂੰ ਕੋਈ ਪ੍ਰਧਾਨ ਹੀ ਨਹੀਂ ਮੰਨਦੀ, ਮੇਰੀ ਸਿੱਧੀ ਗੱਲ, ਸਾਡੀ ਸਿੱਧੀ ਗੱਲ ਦਿੱਲੀ 'ਚ। ਔਰ ਉਹ ਕਹਿੰਦੇ ਵੀ ਨਹੀਂ, ਮੇਰੇ ਬਿਆਨਾਂ ਨੂੰ ਸਮਝਣ ਦੇ ਵਿੱਚ ਵੀ ਕੁਛ ਗੜਬੜ ਹੋਈ ਆ, ਬਾਅਦ ਦੇ ਵਿੱਚ ਇਹ ਵੀ ਕਹਿ ਗਏ। ਪਰ ਹੈਰਾਨੀ ਦੀ ਗੱਲ ਤਾਂ ਇਹ ਆ, ਨਵਜੋਤ ਸਿੰਘ ਸਿੱਧੂ ਤੇ ਅਮਰਿੰਦਰ ਸਿੰਘ ਵੜਿੰਗ ਇਹ ਜਦੋਂ ਸਿੱਧੂ ਮੂਸੇਵਾਲੇ ਦੀ ਇਲੈਕਸ਼ਨ ਸੀਗੀ ਉਹਦੇ 'ਚ ਪ੍ਰਚਾਰ ਵੀ ਕਰਦੇ ਰਹੇ ਆ।
ਨਵਜੋਤ ਸਿੰਘ ਸਿੱਧੂ ਬਿਜਲੀ ਬੋਰਡ ਦੇ ਮੰਤਰੀ ਵੀ ਰਹਿ ਚੁੱਕੇ ਨੇ, ਲੋਕਲ ਬਾਡੀਜ਼ ਮਿਨਿਸਟਰ ਵੀ ਰਹਿ ਚੁੱਕੇ ਨੇ, ਤਾਂ ਉਸ ਸਮੇਂ ਕਿੰਨੇ ਕੁ ਸੁਧਾਰ ਹੋਏ ਆ, ਇਹ ਵੀ ਤਾਂ ਸੋਚਣਾ ਪਊਗਾ। ਕੀ ਇਸ ਸਿਸਟਮ ਦੇ ਵਿੱਚ, ਇਸੇ ਸਿਸਟਮ ਦੇ ਵਿੱਚ ਰਹਿ ਕੇ ਸੁਧਾਰ ਸੰਭਵ ਆ? ਅਸਲੀ ਗੱਲ ਤਾਂ ਡਿਸਕਸ ਕਰਨ ਵਾਲੀ ਇਹ ਆ। ਉਹ ਸਿਸਟਮ ਜਿਹਦੇ 'ਚ ਕਿ ਰਾਜਾਂ ਦੇ ਕੋਲ ਕੋਈ ਜ਼ਿਆਦਾ ਅਧਿਕਾਰ ਨਹੀਂ, ਟੈਕਸ ਜੀ ਐਸ ਟੀ ਰਾਹੀਂ ਪਹਿਲਾਂ ਕੇਂਦਰ ਕੋਲ ਜਾਣੇ ਆ, ਫਿਰ ਕੇਂਦਰ ਨੇ ਆਪਣੀ ਮਰਜ਼ੀ ਦੇ ਨਾਲ ਹਿੱਸਾ ਦਿੰਦੇ ਆ, ਜਿਵੇਂ ਪਿੱਛੇ ਜੇ ਸਿਸਟਮ ਚੱਲ ਰਿਹਾ। ਈਵਨ ਹੜ੍ਹਾਂ ਦੇ ਵਿੱਚ ਵੀ ਇੰਨੇ ਭਾਰੀ ਹੜ੍ਹ ਆਉਣ ਦੇ ਬਾਵਜੂਦ ਵੀ ਕੇਂਦਰ ਵਾਲੇ ਕਹੀ ਜਾਂਦੇ ਅਸੀਂ ਸੋਲਾਂ ਸੌ ਕਰੋੜ ਦੇ ਦਿੱਤਾ ਵਾ ਅਤੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਸਾਨੂੰ ਦਵਾਨੀ ਨਹੀਂ ਦਿੱਤੀ। ਅਜੇ ਵੀ ਰੌਲਾ ਰੱਪਾ ਚੱਲਦਾ ਹੈ। ਪੰਜਾਬ ਯੂਨੀਵਰਸਿਟੀ ਦਾ ਰੌਲਾ ਖਤਮ ਨਹੀਂ ਹੋਇਆ। ਚੰਡੀਗੜ੍ਹ ਦੇ ਵਿੱਚ ਹਵਾਈ ਉੱਡ ਗਈ ਸੀਗੀ। ਭਾਖੜਾ ਡੈਮ ਬਿਆਸ ਜਿਹੜੇ ਬੋਰਡ ਦੇ ਜਿਹੜਾ ਕੰਟਰੋਲ ਹੈ ਹੈੱਡ ਵਰਕਸ ਦਾ, ਉਹਦਾ ਰੌਲਾ ਚੱਲਦਾ ਹੈ ਅਤੇ ਪਾਣੀਆਂ ਦੀ ਵੰਡ ਦਾ ਰੌਲਾ ਚੱਲਦਾ ਹੈ, ਪੰਜਾਬੀ ਬੋਲਦੇ ਇਲਾਕਿਆਂ ਦਾ ਚੱਲਦਾ ਹੈ ਅਤੇ ਹੋਰ ਵੱਧ ਅਧਿਕਾਰਾਂ, ਇੱਥੇ ਤੱਕ ਕਿ ਖੇਤੀਬਾੜੀ ਦੇ ਕਾਨੂੰਨਾਂ 'ਤੇ ਵੀ ਫੈਸਲਾ ਕਰਨ ਦਾ ਅਧਿਕਾਰ ਸਰਕਾਰਾਂ ਕੋਲ ਨਹੀਂ ਹੈ। ਡੀ ਜੀ ਪੀ ਲਾਉਣ ਦਾ ਵੀ ਅਧਿਕਾਰ ਨਹੀਂ ਹੈ। ਡੀ ਜੀ ਪੀ ਲਾਉਣ ਦੇ ਲਈ ਵੀ ਪੈਨਲ ਭੇਜਿਆ ਜਾਂਦਾ, ਉਹਨੂੰ ਅੱਗੋਂ ਫਿਰ ਮਨਜ਼ੂਰੀ ਮਿਲਦੀ ਹੈ। ਅਤੇ ਹੁਣ ਤਾਂ ਜਦ ਦੀ ਹੁਣ ਵਾਲੀ ਸਰਕਾਰ ਚੱਲ ਰਹੀ ਹੈ, ਹੁਣ ਤਾਂ ਚੀਫ ਸੈਕਟਰੀ ਵਗੈਰਾ ਵੀ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਵੀ, ਉਹ ਵੀ ਬਾਹਰੋਂ ਆਉਂਦੇ ਆ, ਉਹ ਵੀ ਸਾਰਿਆਂ ਨੂੰ ਪਤਾ ਹੈ। ਅਤੇ ਜਿਵੇਂ ਇੱਥੇ ਸਿਸਟਮ ਚੱਲ ਰਿਹਾ, ਉਹ ਸੁਧਾਰ ਕਿਵੇਂ ਹੋਊਗਾ? ਹਰ ਗੱਲ ਦੇ ਵਿੱਚ ਹਰ ਗੱਲ ਦੇ ਵਿੱਚ ਇਸ ਸਮੇਂ ਕੇਂਦਰ ਦੀ ਪੂਰੀ ਤਰ੍ਹਾਂ ਦਖਲਅੰਦਾਜ਼ੀ ਹੁੰਦੀ ਆ ਹਰ ਗੱਲ ਦੇ ਵਿੱਚ। ਇੱਥੇ ਤੱਕ ਕਿ ਜਿਹੜੇ ਸਰਹੱਦੀ ਇਲਾਕੇ ਆ, ਉਹਨਾਂ 'ਚ ਵੀ ਪੰਜਾਹ ਕਿਲੋਮੀਟਰ ਦਾ ਏਰੀਆ ਕੇਂਦਰ ਨੇ ਨੋਟੀਫਿਕੇਸ਼ਨ ਕਰਕੇ ਬੀ ਐਸ ਐਫ ਅਤੇ ਕੇਂਦਰੀ ਫੋਰਸਿਸ ਦੇ ਹਵਾਲੇ ਕੀਤਾ ਹੋਇਆ, ਭਾਵੇਂ ਇਹ ਦੂਜੀਆਂ ਜਿਹੜੀਆਂ ਸਟੇਟਾਂ ਉੱਥੇ ਵੀ ਹੋਇਆ ਵਾ। ਅਤੇ ਕੁੱਲ ਮਿਲਾ ਕੇ ਜ਼ਿਆਦਾਤਰ ਜਿਹੜੀ ਪਾਵਰ ਆ ਕੇਂਦਰ ਦੇ ਕੋਲ ਆ ਅਤੇ ਪੰਜਾਬ ਕੋਲ ਵੱਧ ਅਧਿਕਾਰ ਹੈ ਹੀ ਨਹੀਂ। ਪੰਜਾਬ ਆਪਣੀਆਂ ਯੋਜਨਾਵਾਂ ਕਿਵੇਂ ਬਣਾਊਗਾ? ਸਿਰਫ ਹੇਠਲੇ ਲੈਵਲ 'ਤੇ ਬਦਲੀਆਂ ਕਰਨ ਦੇ ਅਧਿਕਾਰ, ਥੋੜ੍ਹਾ ਜਿਹਾ ਬਜਟ ਰੱਖਣ ਦਾ ਅਧਿਕਾਰ, ਐਮ ਐਲ ਏ ਨੂੰ ਦੇਣ ਦਾ ਅਧਿਕਾਰ ਅਜਿਹੇ, ਪਰ ਉਹ ਵੱਡੇ ਅਧਿਕਾਰ ਜਿਨ੍ਹਾਂ ਨਾਲ ਕਿਸੇ ਵੀ ਸਟੇਟ ਦੀ ਕਾਇਆ ਕਲਪ ਹੋ ਸਕਦੀ ਆ, ਉਹ ਅੱਜ ਦੀ ਘੜੀ ਦੇ ਵਿੱਚ ਨਾਮੁਮਕਿਨ ਹਨ। ਅਤੇ ਹੁਣ ਦੋਸ਼ ਤਾਂ ਲਾਤਾ ਬੀਬੀ ਡਾਕਟਰ ਨਵਜੋਤ ਕੌਰ ਸਿੱਧੂ ਨੇ, ਤਾਂ ਕੀ ਉਹਨਾਂ ਨੂੰ ਸਾਬਤ ਕਰ ਸਕਣਗੇ ਉਹ? ਕਿਉਂਕਿ ਉਹ ਵੀ ਲੰਮਾ ਸਮਾਂ ਨਾਲ ਰਹਿੰਦੇ ਰਹੇ ਹਨ ਨਵਜੋਤ ਸਿੰਘ ਸਿੱਧੂ, ਅਤੇ ਉਹਨਾਂ ਨੇ ਤਾਂ ਜਦੋਂ ਉਹ ਕੇਸ ਦੇ ਵਿੱਚ ਫਸੇ ਸੀਗੇ, ਉਸ ਕੇਸ ਦੇ ਵਿੱਚ ਜਿਹਦੇ 'ਚ ਇੱਕ ਇੱਕ ਬੰਦੇ ਦਾ ਰਾਹ ਜਾਂਦੇ ਦਾ ਦੀ ਮੌਤ ਹੋ ਗਈ ਸੀਗੀ ਤੇ ਇਹਨਾਂ ਤੇ ਕੇਸ ਚੱਲਿਆ ਸੀਗਾ ਵੀ ਇਹਨਾਂ ਨੇ ਜਿਹੜਾ ਉਹ ਜਿਹੜਾ ਤਿੰਨ ਸੌ ਚਾਰ ਦਾ ਸੀਗਾ ਵੀ ਇਹਨਾਂ ਤੇ ਹੱਥੋਂ ਉਹ ਬੰਦਾ ਮਾਰਿਆ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਬਰੀ ਕਰਵਾਉਣ ਦੇ ਵਿੱਚ ਤੇ ਉਸ ਤੋਂ ਬਾਅਦ ਦੂਜੇ ਪਾਸੇ ਜਿਹੜਾ ਜਿਵੇਂ ਇਹਨਾਂ ਨੇ ਰਾਹੁਲ ਗਾਂਧੀ ਦਾ ਧੰਨਵਾਦ ਕੀਤਾ ਸੀਗਾ, ਕਿਉਂਕਿ ਉਸ ਸਮੇਂ ਪੰਜਾਬ ਸਰਕਾਰ ਵੀ ਇਹਨਾਂ ਦੇ ਅਗੇਂਸਟ ਭੁਗਤ ਰਹੀ ਸੀਗੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਅਕਾਲੀ ਦਲ ਵੀ ਸੀ, ਬੀਜੇਪੀ ਵੀ ਸੀ, ਪਰ ਉਸ ਦੇ ਬਾਵਜੂਦ ਵੀ ਜਿਵੇਂ ਇਹ ਰਾਹੁਲ ਗਾਂਧੀ ਦੇ ਅਹਿਸਾਨਮੰਦ ਸੀਗੇ, ਪ੍ਰਿਯੰਕਾ ਗਾਂਧੀ ਦੇ ਨਾਲ ਨੇੜਤਾ ਦੱਸਦੇ ਹਾਂ, ਤੇ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਸੀ ਐਮ ਆ, ਪੰਜਾਬ ਦਾ ਸੀ ਐਮ ਆ, ਉਹਦੇ ਬਣਾਉਣ ਦੇ ਵਿੱਚ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਆ ਉਹਦਾ ਵੱਡਾ ਰੋਲ ਹੁੰਦਾ, ਭਾਵ ਗਾਂਧੀ ਪਰਿਵਾਰ ਦਾ ਰੋਲ ਹੁੰਦਾ। ਤੇ ਜਦੋਂ ਗਾਂਧੀ ਪਰਿਵਾਰ ਦੇ ਨਾਲ ਦਾ ਰੋਲ ਹੁੰਦਾ ਹੈ ਤਾਂ ਇਹਦਾ ਸਿੱਧਾ ਜਿਹੜਾ ਦੋਸ਼ ਆ ਇਹਨਾਂ ਦਾ ਉੱਥੇ ਤੱਕ ਜਾਂਦਾ। ਤੇ ਦੂਜੇ ਪਾਸੇ ਕਹਿੰਦੇ ਅਸੀਂ ਸਾਰੀ ਜ਼ਿੰਦਗੀ ਅਹਿਸਾਨ ਨਹੀਂ ਚੁਕਾ ਸਕਦੇ। ਇਹ ਸੀਗੇ ਬਿਆਨ ਨਵਜੋਤ ਸਿੰਘ ਸਿੱਧੂ ਦੇ, ਪਰ ਉਹਨਾਂ ਦਾ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਜਦੋਂ ਉਹ ਬੀਜੇਪੀ ਸੀਗੇ ਤਾਂ ਮੁੰਨੀ ਬਦਨਾਮ ਹੋ ਗਈ, ਨਕਲੀ ਸਰਦਾਰ, ਡਾਕਟਰ ਮਨਮੋਹਨ ਸਿੰਘ ਦੇ ਬਾਰੇ ਕਿੰਨਾ ਕੁਛ ਕਹਿਣ ਤੇ ਤੇ ਸੋਨੀਆ ਗਾਂਧੀ ਬਾਰੇ ਕਿੰਨਾ ਕੁਝ ਬੋਲਦੇ ਸੀਗੇ, ਤੇ ਉਸ ਤੋਂ ਬਾਅਦ ਜਦੋਂ ਕਾਂਗਰਸ ਦੇ ਵਿੱਚ ਆਏ ਤਾਂ ਫਿਰ ਉਹੀ ਡਾਇਲੋਗ ਮਾਰ ਕੇ ਉਹ ਮਾਰ ਕੇ ਮਾਫੀਆਂ ਮੰਗਦੇ ਵੀ ਫਿਰਦੇ ਸੀਗੇ। ਸੋ ਕੀ ਕਹਿ ਸਕਦੇ ਹਾਂ, ਸਿਆਸਤ ਕਿੱਧਰ ਨੂੰ ਜਾ ਰਹੀ ਆ, ਪਰ ਸਿਆਸਤ ਦੇ ਜਿਹੜੇ ਤਕਾਜ਼ੇ ਆ, ਕੋਈ ਨਿਯਮ ਆ, ਕੋਈ ਸਿਧਾਂਤ ਆ, ਸਿਧਾਂਤਕ ਤੌਰ 'ਤੇ ਜੇ ਆਪਾਂ ਕਹਿ ਸਕੀਏ ਵੀ ਫਲਾਣਾ ਬੰਦਾ ਸਿਧਾਂਤਕ ਤੌਰ 'ਤੇ ਬਹੁਤ ਪਰਪੱਕ ਆ, ਜੇ ਕੋਈ ਨਜ਼ਰ ਨਹੀਂ ਆ ਰਿਹਾ। ਔਰ ਕਿਸੇ ਵੀ ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਦਾ ਕੀ, ਕੋਈ ਹੋਰ ਵੀ ਹੋਵੇ, ਕੱਟੜ ਇਮਾਨਦਾਰ ਦੀ ਵੀ ਸਰਕਾਰ ਹੈਗੀ ਆ, ਤਾਂ ਉਹ ਕਿੰਨਾ ਕੁ ਪੰਜਾਬ ਦਾ ਸੁਧਾਰ ਕਰ ਸਕੇ ਆ ਜਾਂ ਕਰ ਦੇਣਗੇ, ਇਹ ਸਾਰਿਆਂ ਨੂੰ ਬੜੀ ਚੰਗੀ ਤਰ੍ਹਾਂ ਪਤਾ, ਕਿਉਂਕਿ ਜਦੋਂ ਤੁਹਾਡੇ ਕੋਲ ਸੋਰਸਿਸ ਤੁਹਾਡੇ ਹੱਥ 'ਚ ਨਹੀਂ ਹੈਗੇ, ਇਨਕਮ ਦੇ ਸੋਰਸਿਸ ਤੁਹਾਡੇ ਕੋਲ ਪੂਰੇ ਹੱਥ ਨਹੀਂ ਹੈਗਾ, ਤੁਸੀਂ ਯੋਜਨਾਵਾਂ ਇੱਥੇ ਤੱਕ ਕਿ ਜਿਹੜੀਆਂ ਐਜੂਕੇਸ਼ਨਲ ਸਿਸਟਮ ਦੀਆਂ ਵੀ ਯੋਜਨਾਵਾਂ, ਐਜੂਕੇਸ਼ਨ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਜਾਂ ਹੋਰ ਸਿੱਖਿਆ ਸੁਧਾਰਾਂ ਦੇ ਤਹਿਤ ਪੰਜਾਬੀ ਬੋਲੀ ਨੂੰ ਵੀ ਲਾਗੂ ਨਹੀਂ ਕਰਵਾ ਸਕੇ, ਜਦੋਂ ਕਿ ਬੰਗਾਲ ਦੇ ਵਿੱਚ ਵੀ ਉਹਨਾਂ ਦੀ ਬੰਗਾਲ ਦੀ ਭਾਸ਼ਾ ਨੰਬਰ ਇੱਕ 'ਤੇ ਆ, ਮਰਾ ਮਹਾਰਾਸ਼ਟਰ ਦੇ ਵਿੱਚ ਮਰਾਠੀ, ਤਾਮਿਲਨਾਡੂ 'ਚ ਤਾਮਿਲ, ਕਰਨਾਟਕਾ ਦੇ ਵਿੱਚ ਕੰਨੜ, ਸਾਰਿਆਂ ਦੀਆਂ ਜਿਹੜੀਆਂ ਭਾਸ਼ਾਵਾਂ, ਉੜੀਸਾ ਦੇ ਵਿੱਚ ਉੜੀਆ, ਸੋ ਇਸ ਤਰ੍ਹਾਂ। ਪਰ ਪੰਜਾਬ ਦੇ ਵਿੱਚ ਪੰਜਾਬੀ ਨੂੰ ਅੱਜ ਤੱਕ ਅਸੀਂ ਬਣਦਾ ਸਥਾਨ ਨਹੀਂ ਦਿਖਾ ਦਵਾ ਸਕੇ, ਤਾਂ ਪੰਜਾਬ ਦਾ ਸੁਧਾਰ ਕੀ ਕਰਾਂਗੇ? ਸੋ ਇਹ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ ਤੇ ਬਹੁਤ ਕੁਛ ਬਹੁਤ ਕੁਛ ਕਿਹਾ ਜਾ ਸਕਦਾ। ਦੋਸ਼ ਤਾਂ ਕਈ ਜਲੰਧਰ ਦੇ ਇੰਪਰੂਵਮੈਂਟ ਟਰਸਟ ਵਾਲੇ ਨਵਜੋਤ ਸਿੰਘ ਸਿੱਧੂ ਤੇ ਵੀ ਲਾਉਂਦੇ ਰਹੇ ਆ। ਕੀ ਸੱਚ ਆ, ਕੀ ਝੂਠ ਆ, ਇਹ ਤਾਂ ਸਮਾਂ ਜਾਣਦਾ ਜਾਂ ਉਹ ਜਾਣਦੇ ਆ। ਪਰ ਇੱਕ ਗੱਲ ਜ਼ਰੂਰ ਆ, ਦੋਸ਼ ਜੇ ਲਾਉਣਾ ਤਾਂ ਸਾਬਤ ਵੀ ਹੋਣਾ ਚਾਹੀਦਾ। ਹੁਣ ਦੇਖਣਾ ਇਹ ਆ, ਜਿਵੇਂ ਉਹਨਾਂ ਨੇ ਦੋਸ਼ ਲਾਇਆ ਅਮਰਿੰਦਰ ਸਿੰਘ ਵੜਿੰਗ ਤੇ ਵੀ ਵੱਡੀ ਕਰਪਸ਼ਨ, ਹਾਲਾਂਕਿ ਹੋਰ ਵੀ ਦੋਸ਼ ਲੱਗਦੇ ਆ ਬੌਡੀਆਂ ਵਾਲਾ। ਹੁਣ ਅੱਗੇ ਦੇਖਦੇ ਹਾਂ ਵੀ ਅੱਗੇ ਅੱਗੇ ਊਠ ਕਿਸ ਕਰਵਟ ਬੈਠਦਾ। ਪਰ ਫਿਲਹਾਲ ਪੰਜਾਬ ਦੀ ਜਿਹੜੀ ਸਿਆਸਤ ਆ, ਉਹ ਕਿਸੇ ਤਣ ਪੱਤੜ, ਕਿਸੇ ਸਿਧਾਂਤਕ ਤੌਰ ਤੇ ਨਹੀਂ, ਇਸ ਦਾ ਇਹ ਇੱਕ ਹਾਸੀ, ਲੋਕਾਂ ਨੂੰ ਵੀ ਖਾਸ ਇੰਟਰਸਟ ਨਹੀਂ ਰਿਹਾ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਸਾਰੇ ਪਾਸੇ ਜਿਹੜੀ ਮਰਜ਼ੀ ਪਾਰਟੀ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਕੋਈ ਵੀ ਹੈਗਾ, ਚਾਹੇ ਆਪ ਵਾਲੇ ਆ, ਵੀ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਲੋਕਾਂ, ਆਮ ਲੋਕਾਂ ਦਾ ਵੀ ਇੰਟਰਸਟ ਘਟਦਾ ਜਾ ਰਿਹਾ। ਤੇ ਅਸੀਂ ਤਾਂ ਆਸ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ ਵੀ ਕੋਈ ਐਸਾ ਲੀਡਰ ਆਵੇ ਜਿਹੜਾ ਇਸ ਪੰਜਾਬ ਦੀ ਫਿਜ਼ਾ ਦੇ ਵਿੱਚ ਇੱਕ ਸੁਗੰਧੀ ਬਖੇਰ ਸਕੇ ਅਤੇ ਪੰਜਾਬ ਨੂੰ ਤਰੱਕੀਆਂ 'ਤੇ ਲਿਜਾ ਸਕੇ, ਪੰਜਾਬ ਨੂੰ ਅਮਨ ਸ਼ਾਂਤੀ ਦੇ ਦੌਰ ਵੱਲ ਤੇ ਪੰਜਾਬ ਦੇ ਹੱਕ ਹਕੂਕ ਤੇ ਆਪਸੀ ਜਿਹੜਾ ਸਦਭਾਵਨਾ ਉਹ ਵਧਾ ਸਕੇ। ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ, ਸ਼ਬਾ ਖੈਰ।